ਬਠਿੰਡਾ ਦੇ ਬੰਗੀ ਨਗਰ ਦੇ ਵਿੱਚ ਅੱਜ ਦੁਪਹਿਰ ਪਈ ਪੁਲਿਸ ਦੀ ਰੇਡ। ਤਮਾਮ ਵੱਡੇ ਅਧਿਕਾਰੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਚਲਾਇਆ ਗਿਆ ਸਰਚ ਅਭਿਆਨ। ਦੋ ਨਸ਼ਾ ਤਸਕਰਾਂ ਨੂੰ ਹਿਰਾਸਤ ਦੇ ਵਿੱਚ ਲੈਣ ਦੀ ਖਬਰ। ਦੱਸਣਾ ਬਣਦਾ ਹੈ ਕਿ ਨਸ਼ਾ ਵਿਰੁੱਧ ਯੁੱਧ ਜਿਹੜਾ ਪੰਜਾਬ ਪੁਲਿਸ ਦਾ ਚੱਲ ਰਿਹਾ, ਜਿਸ ਦੇ ਵਿੱਚ ਕਿ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਅੱਜ ਉਸੇ ਕੜੀ ਦੇ ਤਹਿਤ ਬਠਿੰਡਾ ਦੇ ਬੰਗੀ ਨਗਰ ਇਲਾਕੇ ਦੇ ਵਿੱਚ ਪੁਲਿਸ ਦੇ ਵੱਲੋਂ ਤਮਾਮ ਵੱਡੇ ਅਧਿਕਾਰੀਆਂ ਨੂੰ ਨਾਲ ਲੈ ਕੇ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਵਿੱਚ ਕਿ ਬਾਰੀਕੀ ਦੇ ਨਾਲ ਇਲਾਕੇ ਦੀ ਸਰਚ ਕੀਤੀ ਗਈ ਅਤੇ ਪੁਲਿਸ ਦੇ ਵੱਲੋਂ ਆਪਣੀ ਜਾਂਚ ਪੜਤਾਲ ਇਸ ਇਲਾਕੇ ਦੇ ਵਿੱਚ ਅਮਲ ਦੇ ਵਿੱਚ ਲਿਆਂਦੀ ਗਈ। ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਤੇ ਇਸ ਦੇ ਨਾਲ ਹੀ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਸ ਪੁਲਿਸ ਦੇ ਇਸ ਪ੍ਰਯਾਸ ਦੇ ਨਾਲ ਨਸ਼ੇ ਦੇ ਵਿੱਚ ਕਾਫੀ ਠੱਲ ਪਵੇਗੀ, ਕਿਉਂਕਿ ਲੰਮੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਨਸ਼ਾ ਜਿਹੜਾ ਉਹ ਵਿਕਦਾ ਦੱਸਿਆ ਜਾ ਰਿਹਾ ਹੈ। ਪੂਰੇ ਜਾਣਕਾਰੀ ਲੈਣ ਦੇ ਲਈ ਆਪਾਂ ਚੱਲਦੇ ਹਾਂ ਡੀਆਈਜੀ ਬਠਿੰਡਾ ਕੋਲ ਕਿ ਇਸ ਕਾਰਵਾਈ ਨੂੰ ਲੈ ਕੇ ਕੀ ਕਹਿਣਾ ਉਹਨਾਂ ਦਾ।
ਕੀ ਨਾਮ ਹੈ ਤੁਹਾਡਾ?
ਹਰਪਾਲ ਸਿੰਘ ਜੀ।
ਕਿਹੜਾ ਏਰੀਆ ਵੱਜਦਾ?
ਇਹ ਅਮਰਪੁਰਾ ਜੀ, ਇੱਧਰ ਬੰਗੀ ਨਗਰ ਪੈਂਦਾ ਜੀ।
ਹਾਂਜੀ, ਇਸ ਏਰੀਏ 'ਚ ਨਸ਼ੇ ਜਿਹੜਾ ਹੈਗਾ ਕਿਸ ਤਰ੍ਹਾਂ, ਕਿੰਨਾ ਕੁ ਵਿਕਦਾ ਕੀ?
ਹਾਂਜੀ, ਬਹੁਤ ਜ਼ਿਆਦਾ ਜੀ, ਹਰੇਕ ਤਰ੍ਹਾਂ ਦਾ ਨਸ਼ਾ ਵਿਕੀ ਜਾਂਦਾ ਜੀ ਇੱਥੇ ਜੀ।
ਕਿੰਨਾ?
ਹਰ ਤਰ੍ਹਾਂ ਦਾ ਨਸ਼ਾ ਵਿਕ ਰਿਹਾ ਜੀ ਇੱਥੇ, ਕੋਈ ਵੀ ਕਿਸੇ ਦਾ ਕੰਟਰੋਲ ਨਹੀਂ ਹੈ ਜੀ।
ਹੂੰ
24 ਘੰਟੇ ਚੱਲੀ ਜਾਂਦਾ ਰਹਿੰਦਾ ਜੀ।
ਹੂੰ
ਦੇਖ ਲੈਂਦੇ ਇੱਥੇ ਲੰਘਦੇ ਟੱਪਦੇ ਦੇਖਦੇ ਰਹਿੰਦੇ ਜੀ, ਧੀਆਂ ਭੈਣਾਂ ਨੂੰ ਨਾ ਦੇਖਣ ਕੋਈ ਜੀ, ਹਰੇਕ ਚੀਜ਼ ਬਾਰੇ ਜੀ ਇਹੀ ਚੱਲੀ ਜਾਂਦਾ ਰਹਿੰਦਾ ਜਦੋਂ ਮਰਜ਼ੀ ਜੀ। ਲੁੱਟਾਂ ਖੋਹਾਂ ਹੋਰ ਹੋਈ ਜਾਂਦੀਆਂ ਰਹਿੰਦੀਆਂ ਜੀ।
ਹੂੰ
ਠੀਕ ਹੈ ਜੀ, ਹਰੇਕ ਨੂੰ ਇਸ ਚੀਜ਼ ਦਾ ਡਰ ਹੈ ਜੀ।
ਹੂੰ।
ਥੋੜ੍ਹਾ ਜਿਹਾ SSP ਸਾਹਿਬ ਨੂੰ ਜਾਂ ਵੱਡੇ ਅਫਸਰਾਂ ਨੂੰ ਕਹਿੰਦੇ ਆ ਵੀ ਅਪੀਲ ਹੈ ਸਾਡੀ ਵੀ ਇਸ 'ਤੇ ਗੌਰ ਕੀਤੀ ਜਾਵੇ ਜੀ।
ਅੱਜ ਇਹਨਾਂ ਵੱਲੋਂ ਜਿਹੜਾ ਇੱਥੇ ਆਪਰੇਸ਼ਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹਨਾਂ ਨੂੰ?
ਹਾਂ, ਬਹੁਤ ਵਧੀਆ ਲੱਗਿਆ ਜੀ, ਬਹੁਤ ਸੋਹਣਾ ਲੱਗਿਆ ਜੀ। ਮਿਹਰਬਾਨੀ ਇਹਨਾਂ ਦੀ, ਜਿਹੜੇ ਅਫਸਰ ਲੋਕ ਆਏ ਆ, ਇਹਨਾਂ ਨੇ ਡਿਊਟੀ 'ਤੇ ਆਪਦਾ ਜੋ ਮੁੱਦਾ ਚੱਕਿਆ ਜੀ, ਮੈਂ ਤਾਂ ਕਹਿੰਦਾ ਬਹੁਤ ਵਧੀਆ ਜੀ। ਮੇਰਾ ਤਾਂ ਆਪਦਾ ਪੁੱਤ ਲੱਗਿਆ ਹੋਇਆ ਜੀ, ਮੈਂ ਤਾਂ ਬਹੁਤ ਤੰਗ ਹਾਂ ਇਸ ਚੀਜ਼ ਤੋਂ ਵੀ ਇਹ ਚਿੱਟੇ ਵਾਲਿਆਂ ਦੇ ਵਿਰੁੱਧ ਜੋ ਵੀ ਤੁਸੀਂ ਮੁਹਿੰਮ ਚਲਾਈ ਹੈ ਜੀ, ਬਹੁਤ ਵਧੀਆ ਕੀਤਾ ਜੀ।
ਅੱਜ ਜਿਹੜਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਥੇ ਬੰਗੀ ਨਗਰ 'ਚ ਮੈਂ ਆਇਆ ਹੈਗਾ, ਕਲੋਨੀ ਥਾਣਾ ਜਿਹੜਾ ਉਹਦੇ ਵਿੱਚ ਕੁਝ ਨੇ ਜਿਵੇਂ ਕ੍ਰਿਸ਼ਨਾ ਨਗਰੀ, ਸ਼ਹੀਦ ਊਧਮ ਸਿੰਘ ਨਗਰ ਅਤੇ ਇੱਥੇ ਬੰਗੀ ਕਲੋਨੀ ਦੇ ਵਿੱਚ ਇੱਥੇ ਅੱਜ ਸਾਡੇ ਵੱਲੋਂ ਸਰਚ ਆਪਰੇਸ਼ਨ ਕੀਤਾ ਗਿਆ। ਇੱਥੇ ਅੱਜ ਜਿਹੜੀ ਅਸੀਂ ਸਰਚ ਆਪਰੇਸ਼ਨ ਕੀਤੀ, ਇਹਦੇ ਵਿੱਚ ਵੀ ਦੋ ਪੈਡਲਰਸ ਨੇ ਜਿਹੜੇ ਉਹ ਅਰੈਸਟ ਹੋਏ ਨੇ, ਉਹਨਾਂ ਤੋਂ ਕੁਝ ਮਾਤਰਾ ਦੇ ਵਿੱਚ ਨਸ਼ੀਲਾ ਪਦਾਰਥ ਮਿਲਿਆ ਔਰ ਇਸ ਤੋਂ ਇਲਾਵਾ ਦੋ ਵਿਅਕਤੀ ਜਿਹੜੇ ਨੇ ਉਹ ਨਸ਼ਾ ਕੰਜ਼ਿਊਮ ਕਰਦੇ ਵੀ ਜਿਹੜਾ ਹੈਗਾ ਸਾਡੇ ਨੋਟਿਸ 'ਚ ਆਏ ਤੇ ਉਹਨਾਂ ਤੇ ਵੀ ਜੋ ਜਾਇਜ਼ ਕਾਰਵਾਈ ਹੈ ਉਹ ਕੀਤੀ ਜਾਏਗੀ।
ਸਰ, ਜਿਸ ਤਰ੍ਹਾਂ 25 ਟੱਪ ਗਿਆ, ਪੰਜਾਬ ਪੁਲਿਸ ਨੇ ਵਧੀਆ ਪੰਜਾਬ ਵਿੱਚ ਨਸ਼ਾ ਤਸਕਰ ਫੜੇ ਨੇ, ਉਹ 26 ਸਟਾਰਟ ਹੋ ਗਿਆ, ਤਾਂ ਉਸ ਤਰ੍ਹਾਂ ਹੀ ਮੁਹਿੰਮ ਚੱਲਦੀ ਰਹੂਗੀ ਯੁੱਧ ਨਸ਼ਾ ਵਿਰੁੱਧ ਜੀ?
ਇਹ ਸਾਡੀ ਮੁਹਿੰਮ ਇਸੇ ਤਰੀਕੇ ਨਾਲ ਚੱਲਦੀ ਰਹੇਗੀ। ਇਸ ਮੁਹਿੰਮ 'ਚ ਇੱਕ ਜਿਹੜਾ ਪੁਲਿਸ ਵੱਲੋਂ ਇੱਕ ਵਧੀਆ ਉਪਰਾਲਾ ਜਿਹੜਾ ਕੀਤਾ ਜਾਂਦਾ ਕਿ ਅਸੀਂ ਸਮੇਂ-ਸਮੇਂ ਤੇ ਪਿੰਡਾਂ ਦੇ ਵਿੱਚ ਸਾਡੀਆਂ ਟੀਮਸ ਜਾਂਦੀਆਂ ਨੇ ਤੇ ਜਿਹੜੇ ਵਿਅਕਤੀ ਨਸ਼ਾ ਕਰਦੇ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰ ਦੇ ਵਿੱਚ ਵੀ ਰਜਿਸਟਰ ਕਰਾਇਆ ਜਾਂਦਾ ਹੈ। ਗਏ ਸਾਲ ਬਠਿੰਡਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ 1500 ਦੇ ਕਰੀਬ ਜਿਹੜੇ ਵਿਅਕਤੀ ਨੇ, ਉਹਨਾਂ ਨੂੰ ਨਸ਼ਾ ਛੁਡਾਊ ਜਿਹੜੇ ਸੈਂਟਰ ਨੇ ਉੱਥੇ ਜਿਹੜਾ ਹੈਗਾ ਭਰਤੀ ਕਰਾਇਆ ਗਿਆ। ਇਸ ਤੋਂ ਇਲਾਵਾ 1100 ਦੇ ਕਰੀਬ ਵਿਅਕਤੀਆਂ ਨੂੰ ਓਟ ਸੈਂਟਰ ਦੇ ਵਿੱਚ ਰਜਿਸਟਰ ਕਰਾਇਆ ਗਿਆ।
ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਹੈ, ਉਹ ਕਹਿੰਦੇ ਨੇ ਕਿ ਫਿਰ ਵੀ ਜਿਹੜਾ ਨਸ਼ਾ ਹੈ, ਉਹ ਪਤਾ ਨਹੀਂ ਕਿਉਂ ਇਸ ਤਰੀਕੇ ਦੇ ਨਾਲ ਲੋਕ ਜਿਹੜੇ ਕਰ ਰਹੇ ਨੇ। ਔਰ ਦੂਸਰੀ ਗੱਲ ਇਹ ਵੀ ਹੈ ਕਿ ਇਹ ਸਲਮ ਬਸਤੀ ਨੂੰ ਹੀ ਜ਼ਿਆਦਾ ਕਿਉਂ ਚੁਣਿਆ ਜਾਂਦਾ ਹੈ ਇਹਨਾਂ ਦੇ ਨਸ਼ੇ ਤਸਕਰਾਂ?
ਦੇਖੋ, ਜਿਹੜੀਆਂ ਗਰੀਬ ਬਸਤੀਆਂ ਹੁੰਦੀਆਂ ਨੇ, ਉੱਥੇ ਕੁਝ ਵਿਅਕਤੀ ਜਿਹੜੇ ਨੇ ਉਹ ਇਕੋਨਮੀ ਖਰਾਬ ਹੋਣ ਕਾਰਨ ਜਾਂ ਕੋਈ ਕੰਮਕਾਰ ਦੇ ਵਿੱਚ ਵਿਅਸਤ ਨਹੀਂ ਹੁੰਦੇ, ਉਹ ਇਹਨਾਂ ਕੰਮਾਂ ਦੇ ਵਿੱਚ, ਜੁਰਮ ਪੇਸ਼ਾ ਕੰਮਾਂ ਦੇ ਵਿੱਚ ਆਪਣਾ ਹੱਥ ਪਾਉਂਦੇ ਨੇ ਤਾਂ ਕਿ ਉਹ ਜਲਦੀ ਜਿਹੜਾ ਹੈਗਾ ਪੈਸਾ ਕਮਾ ਸਕਣ, ਔਰ ਉਹਨਾਂ ਨੂੰ ਇੰਨੀ ਜਾਣਕਾਰੀ ਵੀ ਨਹੀਂ ਹੁੰਦੀ ਕਿ ਇਹ ਇੱਕ ਮਤਲਬ ਘਿਨਾਉਣਾ ਅਪਰਾਧ ਹੈਗਾ ਸਮਾਜ ਦੇ ਖਿਲਾਫ। ਇਹਦੇ ਵਿੱਚ ਇਹਨਾਂ ਨੂੰ ਜਾਗਰੂਕਤਾ ਦੀ ਜੋ ਮੈਂ ਸਮਝਦਾ ਹੈਗਾ ਕਿ ਜਿੱਥੇ ਜ਼ਿਆਦਾ ਗਰੀਬ ਤਬਕਾ ਰਹਿੰਦਾ ਹੈਗਾ, ਜਿਹੜੀਆਂ ਬਸਤੀਆਂ ਜਿਹਦੇ ਵਿੱਚ ਕਿ ਡਿਵੈਲਪਮੈਂਟ ਦੀ ਕਮੀ ਹੈ, ਉੱਥੇ ਉਹਨਾਂ ਨੂੰ ਜਾਗਰੂਕ ਕਰਨ ਦੀ ਜ਼ਰੂਰਤ ਹੈ ਤਾਂ ਕਿ ਉਹਨਾਂ ਨੂੰ ਜਿਹੜਾ ਸੈਂਸਿਟਾਈਜ਼ ਕੀਤਾ ਜਾਵੇ ਕਿ ਇਸ ਤਰੀਕੇ ਦਾ ਜਿਹੜਾ ਅਪਰਾਧਿਕ ਕਾਰਵਾਈ ਹੈ ਉਹ ਤੋਂ ਦੂਰ ਰਹਿਣ ਤੇ ਇੱਕ ਪ੍ਰੋਪਰ ਤਰੀਕੇ ਨਾਲ ਜਿਹੜਾ ਹੈਗਾ ਆਪਣਾ ਰੋਜ਼ਗਾਰ ਲੱਭਣ ਔਰ ਇਸ ਤਰੀਕੇ ਦੀਆਂ ਐਕਟੀਵਿਟੀਜ਼ ਤੋਂ ਬਾਜ਼ ਆਉਣ।